ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਮੇਰੇ ਇਸ channel Punjabi suit cutting stitching ਤੇ। ਅੱਜ ਤੁਹਾਡੇ ਲਈ ਅਸੀਂ ਵੈਲਵਟ ਦੇ ਕੱਪੜੇ 'ਚ, ਜਿਹੜਾ ਕਿ ਆਪਣਾ ਵੱਡਾ ਪਣਾ ਹੁੰਦਾ ਹੈ ਨਾ ਕੱਪੜਾ, ਵੱਡੇ ਪਣੇ 'ਚ, ਉਹ ਕੱਪੜੇ ਦੀ ਆਪਾਂ ਸਲਵਾਰ ਦੀ ਕਟਿੰਗ ਕਰਾਂਗੇ। ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਇਹ ਕੱਪੜਾ ਕਿੰਨਾ ਹੈਗਾ। ਦੇਖੋ, ਡਬਲ ਫੋਲਡ ਹੈ ਇਹ। ਇਹਦੀ ਆਪਾਂ ਤੁਹਾਨੂੰ ਦੱਸਦੇ ਹਾਂ ਲੈਂਥ। ਲੈਂਥ ਦੇ ਮੁਤਾਬਕ ਮਤਲਬ ਇਹ ਕਿੰਨਾ ਕੁ ਕੱਪੜਾ ਹੋ ਸਕਦਾ ਹੈ। ਹਾਂਜੀ, ਇਹ ਆਪਣਾ ਹੈਗਾ ਪੌਣੇ ਕੁ ਦੋ ਮੀਟਰ ਹੈ। ਠੀਕ ਹੈ ਜੀ, ਪੌਣੇ ਕੁ ਦੋ ਮੀਟਰ ਇਹ ਆਪਣੇ ਕੋਲੇ ਕੱਪੜਾ। ਇਸ ਨੂੰ ਆਪਾਂ ਕੀ ਕਰ ਲਿਆ? ਡਬਲ ਫੋਲਡ। ਕੰਨੀ ਵਾਈਜ਼ ਡਬਲ ਫੋਲਡ ਕਰਨਾ ਹੈ। ਪਹਿਲਾਂ ਇਸ ਸਾਈਡ ਤੋਂ ਕੰਨੀ ਵਾਈਜ਼ ਫੋਲਡ ਕਰਕੇ ਆਪਾਂ ਡਬਲ ਤਹਿ ਲਗਾ ਲੈਣੇ ਹੁੰਦੇ ਆ ਨਾ ਕੱਪੜੇ ਨੂੰ ਜਦੋਂ ਆਪਾਂ ਕਟਿੰਗ ਕਰਦੇ ਹਾਂ, ਸਲਵਾਰ ਦੀ ਕਟਿੰਗ ਕਰਾਂਗੇ। ਪਹਿਲਾਂ ਆਪਾਂ ਪੌਂਚੇ ਪੌਂਚੇ ਉਤਾਰਾਂਗੇ ਇਹਦੇ ਚੋਂ, ਜਿੰਨੇ ਆਪਾਂ ਪੌਂਚੇ ਪਾਉਣੇ ਨੇ, ਕਿੰਨੇ ਪਾਉਣੇ ਨੇ। ਪਹਿਲਾਂ ਆਪਾਂ ਲੈਂਥ ਜਿਹੜੀ ਸਲਵਾਰ ਦੀ ਹੈ ਸਾਡੀ ਹੈਗੀ ਛੱਤੀ ਇੰਚ ਤਿਆਰ ਹੈ। ਹਾਂਜੀ, ਛੱਤੀ ਇੰਚ ਸਲਵਾਰ ਤਿਆਰ ਹੈ ਤੇ ਸਾਢੇ ਚਾਰ ਇੰਚ ਦੀ ਬੈਲਟ ਲੱਗ ਜਾਣੀ ਹੈ ਉੱਪਰ ਤੇ ਇੱਕ ਇੰਚ ਆਪਣਾ, ਇੱਕ ਡੇਢ ਇੰਚ ਆਪਾਂ ਸਲਾਈਆਂ ਵਾਸਤੇ ਛੱਡਣਾ ਹੁੰਦਾ ਹੈਗਾ। ਤੇ ਜਦੋਂ ਆਪਾਂ ਛੱਤੀ ਦੇ ਵਿੱਚੋਂ ਸਾਢੇ ਚਾਰ ਕੱਢ ਕੇ ਕਿੰਨਾ ਪਿੱਛੇ ਬਚ ਜਾਣਾ, ਉੱਪਰ ਰੱਖ ਦੇਣਾ ਸਾਢੇ ਚਾਰ, ਇੱਥੇ ਸਾਢੇ ਚਾਰ, ਛੱਤੀ ਇੰਚ ਤਿਆਰ ਰੱਖਣੀ ਹੈ। ਇਹ ਰਹਿ ਜਾਣਾ ਆਪਣਾ ਬੱਤੀ, ਬੱਤੀ ਤੇ ਚਾਰ ਛੱਤੀ, ਅੱਧਾ ਇੰਚ ਜਿਹੜਾ ਉਹ ਸਾਢੇ ਇਕੱਤੀ ਰਹਿ ਜਾਣਾ। ਇਹਦੀ ਆਪਾਂ ਤੇਤੀ ਇੰਚ ਦੀ ਕਟਿੰਗ ਕਰਾਂਗੇ। ਤੇਤੀ ਇੰਚ ਪੌਂਚੇ ਦੀ ਲੰਬਾਈ ਪੂਰਾ ਹੀ ਆਪਣਾ ਤੇਤੀ ਇੰਚ। ਜਿਹੜਾ ਆਪਾਂ ਪੌਂਚੇ ਦੀ ਚੌੜਾਈ ਪਾਉਣੀ ਹੈ ਉਹ ਜੇ ਤਾਂ ਤੁਸੀਂ ਆਪਣੀ ਛੇ ਇੰਚ ਮੂਹਰੀ ਰੱਖਣੀ ਹੈ ਤਾਂ ਆਪਾਂ ਦਸ ਇੰਚ ਪਾ ਸਕਦੇ ਹਾਂ। ਬਹੁਤ ਦਸ ਇੰਚ ਵੀ ਛੋਟੀ ਮੂਹਰੀ ਪਾਉਂਦੇ ਨਾ ਜਿਹੜੇ। ਤੇ ਜੇ ਆਪਾਂ ਸੱਤ ਇੰਚ ਮੂਹਰੀ ਪਾਉਣੀ ਹੈ ਤਾਂ ਗਿਆਰਾਂ ਜਾਂ ਬਾਰਾਂ, ਬਸ ਗਿਆਰਾਂ ਇੰਚ ਆ। ਬਾਰਾਂ ਇੰਚ ਤਾਂ ਬਹੁਤ, ਬਾਰਾਂ ਇੰਚ ਤਾਂ ਬਹੁਤ ਜ਼ਿਆਦਾ ਮਤਲਬ ਕਿ ਹੋ ਜੂਗੀ ਪੌਂਚਾ। ਆਪਾਂ ਸਿਰਫ ਗਿਆਰਾਂ ਇੰਚ ਤੇ ਨਿਸ਼ਾਨ ਲਗਾ ਲੈਣਾ। ਗਿਆਰਾਂ ਗਿਆਰਾਂ ਇੰਚ ਤੇ ਨਿਸ਼ਾਨ ਲਗਾ ਕੇ ਪੌਂਚੇ ਦੀ ਕਟਿੰਗ ਕਰ ਦੇਣੀ ਹੈ ਇਸ ਤਰ੍ਹਾਂ। ਤੇ ਜਿਹੜੇ ਆਪਾਂ ਕੁੰਦੇ ਕਟਿੰਗ ਕਰਾਂਗੇ ਉਹ ਤੁਹਾਨੂੰ ਬਾਅਦ ਚ ਦੱਸਦੇ ਹਾਂ। ਇਹ ਕੱਪੜਾ ਆਪਾਂ ਇਸ ਤਰ੍ਹਾਂ ਉਤਾਰ ਲੈਣਾ।
ਇੱਥੋਂ ਆਪਣਾ ਜੁਆਇੰਟ, ਇਸ ਨੂੰ ਆਪਾਂ ਜੁਆਇੰਟ ਅਲੱਗ ਕਰ ਦੇਣਾ ਇਸ ਤਰ੍ਹਾਂ ਬਰਾਬਰ ਕਰਕੇ। ਇਸ ਨੂੰ ਆਪਾਂ ਨੇ ਇਸ ਤਰ੍ਹਾਂ ਕਰ ਦੇਣਾ ਅਲੱਗ। ਹੁਣ ਜਿਹੜਾ ਆਪਾਂ ਇਹ ਕੱਪੜਾ ਹੈ, ਇਸ ਦੇ ਵਿੱਚੋਂ ਆਪਾਂ ਬੈਲਟ ਵੀ ਉਤਾਰਨੀ ਹੈ। ਦੇਖੋ, ਇਸ ਤਰ੍ਹਾਂ ਇਹਦੇ ਵਿੱਚੋਂ ਆਪਾਂ ਲੈ ਲੈਣੀ ਹੈ ਸੱਤ ਇੰਚ ਬੈਲਟ ਦਾ ਕੱਪੜਾ ਕੱਢਣਾ ਕੱਢਣਾ ਆਪਾਂ ਨੇ। ਨਾਲੇ ਤਾਂ ਆਪਣੇ ਮੂਹਰੀਆਂ ਤੇ ਲੱਗ ਜੂ। ਜੇਕਰ ਆਪਣਾ ਜਿਸ ਤਰ੍ਹਾਂ ਕਿ ਸਾਡੇ ਕੋਲ ਵੀ ਇਹ ਮੈਚਿੰਗ ਸੂਟ ਹੈ, ਜੇ ਤੁਸੀਂ ਹੈਵੀ ਸਲਵਾਰ ਬਣਾਉਣਾ ਚਾਹੁੰਦੇ ਆ ਤਾਂ ਇੱਥੇ ਆਪਾਂ ਆਪਣੀ ਕਾਟ ਲਾ ਦੇਣੀ ਆ ਕੁੰਦਿਆਂ ਦੀ ਤੇ ਇਸ ਨੂੰ ਤਿਰਛਾ ਇਸ ਤਰ੍ਹਾਂ ਕੱਟ ਦੇਣਾ। ਤੁਹਾਨੂੰ ਅਸੀਂ ਕੱਟ ਕੇ ਦਿਖਾਵਾਂਗੇ ਨਾ, ਇਹ ਤਾਂ ਸਿਰਫ ਸਮਝਾਉਣ ਦੀ ਖਾਤਰ ਦੱਸ ਰਹੇ ਹਾਂ ਵੀ ਜੇ ਆਪਾਂ ਬੈਲਟ ਅਲੱਗ ਤਰ੍ਹਾਂ ਲਾਉਣੀ ਹੈ ਨਾ ਕੱਪੜੇ ਦੀ, ਮੈਚਿੰਗ ਸੂਟ ਨਾਲ ਦੀ ਆਪਾਂ ਕੁੜਤੀ ਨਾਲ ਦੀ ਲਗਾ ਲੈਂਦੇ ਆ, ਤਾਂ ਫਿਰ ਕੀ ਕਰਨਾ ਹੈ, ਇੱਥੋਂ ਦੋ ਇੰਚ ਲਾ ਕੇ ਪੌਂਚੇ ਦਾ ਇਸ ਤਰ੍ਹਾਂ ਤਿਰਛੀ ਕੱਟ ਪਾ ਦੇਣੀ ਹੈ ਤੇ ਬਾਅਦ ਚ ਇਹਦੀ ਹੋ ਜੂਗੀ ਕਟਿੰਗ ਕਟਿੰਗ ਹੋ ਜੂਗੀ ਆਪਣੀ ਸਲਵਾਰ ਦੀ। ਤੇ ਹੁਣ ਅਸੀਂ ਕੀ ਕਰਨਾ, ਅਸੀਂ ਨਾਲ ਦੀ ਹੋਈ ਮੈਂ ਲਗਾਉਣੀ ਆ ਬੈਲਟ ਤੇ ਸਿਰਫ ਸੱਤ ਇੰਚ ਕੱਪੜਾ ਕਟਿੰਗ ਕਰਨਾ ਹੈ। ਸੱਤ ਇੰਚ, ਸਾਢੇ ਚਾਰ ਇੰਚ ਬੈਲਟ ਤਿਆਰ ਹੋ ਜੂਗੀ। ਪੰਜ ਇੰਚ ਬੈਲਟ ਆਪਾਂ ਨੇ ਮਤਲਬ ਤਿਆਰ ਕਰਨੀ, ਅੱਧਾ ਇੰਚ ਨੀਚੇ ਚਲੇ ਜਾਊ, ਉਹ ਰਹਿ ਜਾਊ ਆਪਣੇ ਕੋਲੇ ਸਾਢੇ ਚਾਰ ਇੰਚ। ਮਤਲਬ ਫੋਲਡ ਹੋ ਕੇ ਆਪਾਂ ਜਿਹੜਾ ਨੇਫਾ ਫੋਲਡ ਕਰਦੇ ਆ ਨਾ, ਉਸ ਤੋਂ ਬਾਅਦ ਜਦੋਂ ਆਪਣੀ ਬੈਲਟ ਨਾਲ ਅਟੈਚ ਹੋ ਜਾਣੀ ਹੈ ਨਾ ਸਲਵਾਰ ਦੇ, ਉਦੋਂ ਆਪਾਂ ਨਾਪਾਂਗੇ ਤਾਂ ਸਾਢੇ ਚਾਰ ਇੰਚ ਤਿਆਰ ਰਹਿ ਜਾਣੀ ਹੈ। ਕਿੰਨੀ ਸਾਨੂੰ ਬੈਲਟ ਚਾਹੀਦੀ ਹੈ? ਸਾਨੂੰ ਚਾਹੀਦੀ ਹੈ ਰੈਡੀ ਚੌਵੀ, ਤੇ ਜੇਕਰ ਆਪਣੇ ਦੋਨੇ ਪਾਸੇ ਜੋੜ ਆਉਂਦਾ ਹੈ ਤਾਂ ਛੱਬੀ ਇੰਚ ਦੀ ਕਟਿੰਗ ਕਰਨੀ ਹੈ। ਜੇ ਆਪਣਾ ਜੋੜ, ਜੈਸੇ ਕਿ ਇੱਧਰ ਆਪਣਾ ਜੁਆਇੰਟ ਹੈਗਾ ਆ ਦੇਖੋ, ਜੇਕਰ ਆਪਣੇ ਇਸ ਤਰ੍ਹਾਂ ਇਹ ਇਸ ਤਰ੍ਹਾਂ ਕੱਪੜਾ ਜੇ ਜੋੜ ਡਬਲ ਲੱਗਣਗੇ ਨਾ ਦੋਵੇਂ ਪਾਸੇ, ਫਿਰ ਇਹ ਛੱਬੀ ਇੰਚ ਦੀ ਕਟਿੰਗ ਕਰਨੀ ਹੈ, ਨਹੀਂ ਕਰਨੀ ਆਪਾਂ ਨੇ ਪੱਚੀ ਇੰਚ ਦੀ ਕਟਿੰਗ, ਬਸ ਇੱਕ ਇੰਚ ਜ਼ਿਆਦਾ ਕਟਿੰਗ ਕਰਨੀ ਹੈ ਇੰਨੀ। ਇਸ ਨੂੰ ਕਰ ਲਾਂਗੇ ਬੈਲਟ ਕਟਿੰਗ ਹੋ ਜੂ ਆਪਣੀ ਇਹ। ਤੇ ਜਿਹੜਾ ਇਹ ਵਾਲਾ ਕੱਪੜਾ ਬਚ ਗਿਆ, ਇਹਦੇ ਆਪਾਂ ਮੂਹਰੀਆਂ ਦੇ ਨੀਚੇ ਕੱਪੜਾ ਲਗਾਵਾਂਗੇ। ਦੇਖੋ, ਇਹ ਕੱਪੜਾ ਆਪਣਾ ਮੂਹਰੀਆਂ ਦੇ ਨੀਚੇ ਕੰਮ ਆ ਜਾਊਗਾ। ਜਿਹੜੀ ਆਪਾਂ ਤੁਹਾਨੂੰ ਬੈਲਟ ਦੱਸਿਆ ਸੀ, ਆ ਦੇਖੋ, ਇੱਥੋਂ ਪੰਜ ਇੰਚ ਇਸ ਜਗ੍ਹਾ ਤੋਂ ਪੰਜ ਇੰਚ ਛੱਡ ਕੇ ਇੱਥੇ ਲਾ ਦੇਣੀ ਆ ਸਲਾਈ ਇੰਨੀ ਆਪਾਂ ਨੇ ਚੌਵੀ ਇੰਚ ਤੇ ਸਲਾਈ ਲਾ ਕੇ ਇਹ ਆਪਣਾ ਫੋਲਡ ਹੋ ਜਾਣਾ ਕੱਪੜਾ ਨੇਫੇ ਵਾਸਤੇ।
ਤੇ ਹੁਣ ਜਿਹੜਾ ਇਹ ਕੱਪੜਾ ਬਚ ਗਿਆ, ਅਸੀਂ ਇੰਨੀ ਬਾਹਲੀ ਹੈਵੀ ਸਲਵਾਰ ਨਹੀਂ ਬਣਾਉਣੀ ਸੀ। ਜੇਕਰ ਆਪਾਂ ਹੈਵੀ ਸਲਵਾਰ ਬਣਾਉਣੀ ਹੈ ਤਾਂ ਬੈਲਟ ਆਪਾਂ ਦੂਸਰੀ ਲਗਾ ਸਕਦੇ ਹਾਂ। ਕੁੜਤੀ ਦੇ ਕੱਪੜੇ ਨਾਲ ਦੀ ਮੈਚਿੰਗ ਸੂਟ ਹੈ ਵੀ, ਇਹਦੀ ਕੁੜਤੀ ਦਾ ਕੱਪੜਾ। ਇਹ ਆਪਣੇ ਕੋਲੇ ਕੁੜਤੀ ਦਾ ਕੱਪੜਾ ਹੈ, ਮੈਚਿੰਗ ਸੂਟ ਹੈ ਇਹ। ਹਾਂਜੀ, ਇਹਦੀ ਅਸੀਂ ਬਾਅਦ ਚ ਕਟਿੰਗ ਕਰਕੇ ਦਿਖਾਵਾਂਗੇ ਤੁਹਾਨੂੰ। ਅੱਜ ਆਪਾਂ ਇਸ ਚੀਜ਼ ਦੀ ਕਟਿੰਗ ਕਰਦੇ ਹਾਂ ਸਲਵਾਰ ਦੀ। ਛੱਤੀ ਇੰਚ ਸਲਵਾਰ ਦੀ ਲੰਬਾਈ ਹੈ ਤੇ ਛੇ ਸਾਢੇ ਛੇ ਇੰਚ ਮੂਹਰੀ ਹੈ ਤੇ ਇਹਦੀ ਜਿਹੜੀ ਆਪਾਂ ਝੋਲੀ ਆਸਣ ਹੈਗਾ ਉਹ ਹੈਗਾ ਬਾਰਾਂ ਇੰਚ ਰੈਡੀ ਹੈ। ਉਹ ਤੁਹਾਨੂੰ ਦੱਸਾਂਗੇ ਕਿੰਨਾ ਕਿਸ ਤਰ੍ਹਾਂ ਕਟਿੰਗ ਕਰਨਾ ਹੈ। ਪਹਿਲਾਂ ਆਪਾਂ ਨੇ ਬਿਲਕੁਲ ਸੈਟਿੰਗ ਕਰ ਲੈਣੀ ਕੱਪੜੇ ਦੀ, ਕੱਪੜਾ ਅੱਗੇ ਪਿੱਛੇ ਨਹੀਂ ਹੋਣਾ ਚਾਹੀਦਾ। ਬਾਲੇ ਆਪਾਂ ਤੇਤੀ ਇੰਚ ਦੇ ਕਟਿੰਗ ਕਰੇ ਨੇ ਪੌਂਚੇ, ਮਤਲਬ ਕਿ ਇਹ ਵੀ ਤੇਤੀ ਇੰਚ ਦੀ ਕਟਿੰਗ ਕਰਨੀ ਹੈ। ਇੱਥੋਂ ਅਸੀਂ ਲਾ ਲੈਣਾ ਢਾਈ ਇੰਚ। ਢਾਈ ਇੰਚ ਆਪਾਂ ਇੱਥੋਂ ਜੇ ਆਪਣੇ ਕੋਲੇ ਨਾ ਪੌਂਚੇ ਘੱਟ ਹੋਣ ਤਾਂ ਆਪਾਂ ਇੱਥੋਂ ਤਿੰਨ ਸਾਢੇ ਤਿੰਨ ਲਗਾ ਸਕਦੇ ਹਾਂ, ਉਹਦੇ ਨਾਲ ਆਪਣੀ ਮੂਹਰੀ ਵੱਡੀ ਬਣ ਜਾਣੀ। ਦੇਖੋ ਇਹ ਕੋਨੇ ਤੋਂ ਆ ਆਪਣਾ ਕੰਨੀ ਵਾਲਾ ਪਾਸਾ ਹੈ, ਇਹ ਆਪਣਾ ਫੋਲਡ ਪਾਸਾ ਹੈ, ਇਧਰੋਂ ਆਪਣੇ ਖੁੱਲਾ ਪਾਸਾ ਹੈ। ਇੱਥੋਂ ਵੀ ਆਪਾਂ ਨੇ ਢਾਈ ਲਗਾ ਲੈਣਾ, ਠੀਕ ਹੈ। ਇਧਰੋਂ ਢਾਈ ਇੰਚ ਦਾ ਲਾ ਕੇ ਨਿਸ਼ਾਨ ਤੇ ਇਸ ਦੀ ਆਪਾਂ ਤਿਰਛੀ, ਮਤਲਬ ਇਸ ਤਰ੍ਹਾਂ ਜਿਵੇਂ ਆਪਾਂ ਮੈਂ ਕਈ ਵੀਡੀਓ 'ਚ ਪਹਿਲਾਂ ਵੀ ਦਿਖਾਇਆ ਨਾ, ਇਸ ਤਰ੍ਹਾਂ ਨਿਸ਼ਾਨ ਲਗਾਉਣੇ ਨਾ। ਪਹਿਲਾਂ ਇੱਥੋਂ ਆਪਾਂ ਥੋੜਾ ਜਿਹਾ ਨਿਸ਼ਾਨ ਲਗਾ ਲੈਣਾ ਹੈ ਇੰਨਾ ਕੁ, ਤੇ ਕੱਪੜੇ ਨੂੰ ਇਸ ਤਰ੍ਹਾਂ ਅੱਗੇ ਕਰ ਦੇਣਾ। ਇੱਧਰੋਂ ਵੀ ਆਪਾਂ ਨੇ ਸਹੀ ਕਰ ਲੈਣਾ ਕੱਪੜਾ, ਵੀ ਕੱਪੜੇ ਦੇ ਵਿੱਚ ਕੋਈ ਵੀ ਆਪਾਂ ਨੂੰ ਮਾੜਾ ਮੋਟਾ ਜੇ ਲੱਗਦਾ ਹੈ ਨਾ ਵਾਧ ਘਾਟ, ਉਹਨੂੰ ਆਪਾਂ ਆ ਦੇਖੋ ਆਹ ਨਿਸ਼ਾਨ ਹੈ ਨਾ, ਇੱਥੋਂ ਇਹ ਨਿਸ਼ਾਨ ਤੇ ਦੇਖੋ ਮੈਚ ਕਰ ਦੇਣਾ ਇਹਨੂੰ ਨਾਲ। ਇਹਨੂੰ ਤੁਸੀਂ ਆਪਾਂ ਚੱਕ ਕੇ ਫੋਲਡ ਵੀ ਕਰ ਸਕਦੇ ਆ, ਇਸ ਤਰ੍ਹਾਂ ਕੱਟ ਸਕਦੇ ਆ ਫੋਲਡ ਕਰਕੇ। ਪਰ ਕਈ ਵਾਰੀ ਮੇਰੀ ਭੈਣ ਨਹੀਂ ਵੀ ਕਿਸੇ ਨੂੰ ਕੱਟਣਾ ਆਉਣਾ ਹੁੰਦਾ ਤਾਂ ਉਹ ਐਸੇ ਤਰ੍ਹਾਂ ਹੀ ਨੀਚੇ ਕੱਪੜਾ ਵਿਛਾ ਕੇ ਫਰਸ਼ ਤੇ ਕਟਿੰਗ ਕਰ ਸਕਦੇ ਨੇ। ਹੁਣ ਆਪਾਂ ਇਸ ਦੀ ਕਰ ਦੇਣੀ ਹੈ ਕਟਿੰਗ। ਦੇਖੋ ਜਿਹੜਾ ਆਪਣਾ ਨਿਸ਼ਾਨ ਲੱਗਿਆ ਹੋਇਆ ਉਸ ਤੇ ਆਪਾਂ ਉੱਪਰ ਉੱਪਰ ਦੀ ਕਟਿੰਗ ਕਰਨੀ ਹੈ। ਜੇ ਆਪਾਂ ਤੁਹਾਨੂੰ ਕੱਟਣ 'ਚ ਦਿੱਕਤ ਆਉਂਦੀ ਹੈ, ਇਸ ਨੂੰ ਇਸ ਤਰ੍ਹਾਂ ਸਰਕਾ ਲੈਣਾ। ਦੇਖੋ ਕੱਪੜੇ ਨੂੰ ਨੀਚੇ ਨੂੰ ਆਪਣੀ ਤਰਫ ਕਰ ਲੈਣਾ। ਦੇਖੋ ਹੋ ਗਿਆ ਨਾ ਕਟਿੰਗ। ਇਹ ਵਾਲਾ ਜੁਆਇੰਟ ਜਿਹੜਾ ਐਸੇ ਤਰ੍ਹਾਂ ਹੀ ਇਹ ਕੱਪੜਾ ਜਿਹੜਾ ਆਪਣਾ ਇਸ ਤਰ੍ਹਾਂ ਇੱਕ ਪੱਲੇ ਨੂੰ ਆਪਾਂ ਸਾਈਡ ਤੇ ਰੱਖ ਦਾਂਗੇ। ਦੇਖੋ ਇਸ ਤਰ੍ਹਾਂ, ਮਤਲਬ ਕਿ ਜਿਹੜੇ ਆਪਾਂ ਕੁੰਦੇ ਕੱਟੇ ਨੇ, ਆਹ ਦੇਖੋ ਇਸ ਤਰ੍ਹਾਂ ਢਾਈ ਇੰਚ ਦਾ ਜਿਹੜਾ ਨਿਸ਼ਾਨ ਲਾ ਕੇ ਕੱਟਿਆ ਸੀ, ਇਹ ਚਾਰੇ ਪੱਲੇ ਇਸ ਤਰ੍ਹਾਂ ਇੱਕ ਦੂਜੇ ਦੇ ਉੱਪਰ ਰੱਖ ਲੈਣੇ, ਬਿਲਕੁਲ ਸਹੀ ਚਾਰੇ ਪੱਲੇ ਸੈੱਟ ਕਰ ਲੈਣੇ। ਦੇਖੋ ਇਸ ਤਰ੍ਹਾਂ। ਜੇ ਤੁਹਾਨੂੰ ਵਾਧ ਘਾਟ ਲੱਗ ਰਿਹਾ ਨਾ, ਤਾਂ ਇਸ ਨੂੰ ਆਪਾਂ ਕੀ ਕਰਨਾ, ਇਹਨਾਂ ਪੱਲੇ ਨੂੰ ਐਸੇ ਤਰ੍ਹਾਂ ਐਂ ਦੇਖ ਲੈਣਾ ਕਰਕੇ। ਦੇਖੋ ਇਹ ਇਸ ਤਰ੍ਹਾਂ ਜਦੋਂ ਆਪਾਂ ਇਸ ਤਰ੍ਹਾਂ ਉਲਟਾਵਾਂਗੇ ਨਾ, ਆਹ ਦੇਖੋ ਜਿਹੜੀ ਆਪਣੀ ਕਟਿੰਗ 'ਚ ਇਹ ਵਾਲੀ ਵਾਧ ਘਾਟ ਆਪਣੇ ਜ਼ਰੂਰ ਆ ਜਾਂਦੀ ਹੈ। ਇਹਦਾ ਇਹ ਨਹੀਂ ਸੋਚਣਾ ਵੀ ਹਾਂ ਇਹ ਜ਼ਿਆਦਾ ਆ ਗਿਆ ਕੱਪੜਾ। ਇਹਨੂੰ ਆਪਾਂ ਇਸ ਤਰ੍ਹਾਂ ਰੱਖ ਕੇ ਨਾ ਬਿਲਕੁਲ ਇੱਥੋਂ ਕੀ ਕਰਨਾ ਹੈਗਾ, ਇਹ ਜਿਹੜੇ ਚਾਰੇ ਪੱਲੇ ਨੇ ਬਿਲਕੁਲ ਸਹੀ ਕਰ ਲੈਣੇ ਇਹਨਾਂ ਨੂੰ। ਪਹਿਲਾਂ ਮੈਂ ਤੁਹਾਨੂੰ ਸੌਰੀ ਇੱਕ ਗੱਲ ਹੋਰ ਦੱਸਣੀ ਆ। ਦੇਖੋ ਜਿਹੜਾ ਆਪਣਾ ਪੱਲਾ ਇਹ ਜੁਆਇੰਟ ਵਾਲਾ ਨਾ, ਉਹਨੂੰ ਇਸ ਤਰ੍ਹਾਂ ਬਿਲਕੁਲ ਸੈੱਟ ਕਰ ਲੈਣਾ। ਇਹ ਆਪਣਾ ਜੁਆਇੰਟ ਵਾਲਾ ਪੱਲਾ ਸੀ, ਆ ਦੇਖੋ ਇਹ ਥੋੜਾ ਜਿਹਾ ਨਾ ਕੱਪੜਾ ਹੈਗਾ ਆਪਣਾ ਵੈਲਵਟ ਦਾ, ਇਹ ਸਲੀਨ ਦੀ ਤਰ੍ਹਾਂ ਹੀ ਹੁੰਦਾ, ਜਿਵੇਂ ਆਪਣੀ ਸਲੀਨ ਆਉਂਦੀ ਸੀ ਪਹਿਲਾਂ ਵੀ, ਹੁਣ ਵੀ ਆ ਚੱਲ ਰਹੇ ਨੇ ਸੂਟ। ਤੇ ਪਹਿਲਾਂ ਆਪਾਂ ਇਸ ਪੱਲੇ ਦੀ ਕਟਿੰਗ ਕਰ ਲਈਏ। ਆ ਜਿਹੜਾ ਜੁਆਇੰਟ ਹੈ ਨਾ, ਇਹਨੂੰ ਆਪਾਂ ਇਸ ਤਰ੍ਹਾਂ ਕਟਿੰਗ ਕਰ ਲਈਏ। ਇਹਨੂੰ ਆਪਾਂ ਜਿਹੜਾ ਇਹ ਜੁਆਇੰਟ ਹੈ ਨਾ, ਇਸ ਨੂੰ ਆਪਾਂ ਨੇ ਵਧੀਆ ਮਤਲਬ ਆਪਾਂ ਇਧਰੋਂ ਵੀ ਦੇਖਣਾ ਉਧਰੋਂ ਵੀ ਦੇਖਣਾ, ਸਾਰੇ ਮਤਲਬ ਜਿਹੜੇ ਆਪਣਾ ਨਾ ਕੱਟਿਆ ਹੋਇਆ ਇਸ ਦਾ ਸਿੱਧਾ ਹੋਣਾ, ਮਤਲਬ ਸਿਰਫ ਇਹ ਨਹੀਂ ਦੇਖਣਾ ਵੀ ਜੁਆਇੰਟ ਕੱਟਣਾ ਹੈਗਾ, ਇਹ ਕੱਪੜਾ ਇੱਕ ਦੂਜੇ ਨਾਲ ਠੀਕ ਹੋਣਾ ਚਾਹੀਦਾ ਵੀ ਵਿੰਗਾ ਟੇਢਾ ਨਾ ਕੱਟਿਆ ਜਾਵੇ, ਇਹ ਧਿਆਨ 'ਚ ਰੱਖਣਾ ਤੁਸੀਂ ਨੇ। ਇਸ ਤਰ੍ਹਾਂ ਆਪਾਂ ਇਹਨੂੰ ਕਟਿੰਗ ਕਰਕੇ ਇਹ ਚਾਰ ਕੁੰਦੇ ਹੋ ਜਾਣਗੇ ਆਪਣੇ। ਆ ਦੇਖੋ ਦੋ ਇਹ ਹੋ ਗਏ। ਇਹ ਮੈਂ ਤਾਂ ਕਟਿੰਗ ਕਰਕੇ ਦਿਖਾਇਆ ਵੀ ਕਈ ਵਾਰੀ ਨਾ ਆਪਣੇ ਇਸੇ ਤਰ੍ਹਾਂ ਹੀ ਆਪਾਂ ਕਟਿੰਗ ਕਰ ਤਾਂ ਲੈਂਦੇ ਆ ਤੇ ਇਹ ਕੱਪੜਾ ਜਿਹੜਾ ਨੀਚਿਓਂ ਅੱਗੇ ਪਿੱਛੇ ਹੋ ਜਾਂਦਾ, ਫਿਰ ਉਹ ਇੱਕ ਪੱਲਾ ਤਾਂ ਵੱਧ ਜਾਂਦਾ ਕੁੰਦਿਆਂ ਦਾ, ਇੱਕ ਘਟ ਜਾਂਦਾ। ਇਸ ਤਰ੍ਹਾਂ ਦੇਖੋ ਇਹਨੂੰ ਤੇ ਇਹਦੇ ਉੱਪਰ ਰੱਖ ਦੇਣਾ ਇਸ ਤਰ੍ਹਾਂ। ਜੇ ਆਪਣਾ ਇੱਧਰਲੀ ਸਾਈਡੋਂ ਜਿਹੜੇ ਸਾਈਡੋਂ ਆਪਾਂ ਨੇ ਕਾਟ ਪਾਈ ਹੈ ਨਾ, ਤਿਰਛੀ ਕਾਟ ਪਾਈ ਸੀ ਜਿਹੜੀ, ਉਹ ਦੇਖ ਲੈਣੀ ਹੈ। ਉਹ ਮਾੜੀ ਮੋਟੀ ਵੱਧ ਘੱਟ ਜਾਂਦੀ ਹੈ ਜੇ ਤਾਂ ਉਹਨੂੰ ਆਪਾਂ ਕਟਿੰਗ ਕਰ ਸਕਦੇ ਹਾਂ ਇਸ ਤਰ੍ਹਾਂ। ਦੇਖੋ ਇਹ ਵਾਲੀ ਚੀਜ਼ ਹੈ।
ਚਾਰੇ ਪੱਲੇ ਆਪਾਂ ਨੇ ਇਸ ਤਰ੍ਹਾਂ ਦੇਖ ਲੈਣੇ ਨੇ ਵੀ ਕਿਸੇ ਵਿੱਚ ਵਾਧ ਘਾਟ ਨਹੀਂ ਹੋਣੀ ਚਾਹੀਦੀ ਬਿਲਕੁਲ। ਜੇ ਆਪਣੇ ਵਾਧ ਘਾਟ ਆਪਾਂ ਨੂੰ ਤੁਹਾਨੂੰ ਲੱਗ ਰਹੀ ਹੈ ਨਾ, ਉਹਨੂੰ ਆਪਾਂ ਐਸੇ ਟਾਈਮ ਹੀ ਕਟਿੰਗ ਕਰ ਸਕਦੇ ਹਾਂ। ਇਹ ਆ ਦੇਖੋ, ਚਾਰ ਪੱਲੇ ਇਹ ਹੋ ਗਏ। ਆਹ ਜਿਹੜੀ ਚੀਜ਼ ਦਿਖ ਰਹੀ ਹੈ ਨਾ ਤੁਹਾਨੂੰ, ਇਹ ਵਾਲੀ, ਇਹ ਉਹ ਧੁਰ ਤੀਕ ਹੈ। ਇਸ ਤਰ੍ਹਾਂ ਆ ਦੇਖੋ, ਇੱਥੋਂ ਠੀਕ ਹੈ। ਇਹਨੂੰ ਆਪਾਂ ਕੀ ਕਰਨਾ ਹੈ, ਇਸ ਤਰ੍ਹਾਂ ਕਟਿੰਗ ਕਰ ਦੇਣਾ ਜਿੰਨਾ ਜਿੰਨਾ ਕੱਟਿਆ ਜਾਣਾ। ਤੇ ਹੁਣ ਆਪਾਂ ਦੱਸਣਾ ਤੁਹਾਨੂੰ ਕੀ ਦੱਸਣਾ ਸੀ, ਆਸਣ। ਇੱਥੋਂ ਆਪਾਂ ਕਰਾਂਗੇ ਆਸਣ। ਜਿਹੜਾ ਤਿਕੋਨਾ ਕੱਪੜਾ ਹੈ, ਇੱਥੋਂ ਆਸਣ ਅਸੀਂ ਰੱਖਣਾ ਬਾਰਾਂ ਇੰਚ ਰੈਡੀ ਰੱਖਣਾ ਹੈ। ਨੌਂ ਇੰਚ, ਸਾਢੇ ਨੌਂ ਇੰਚ ਕਟਿੰਗ ਕਰਾਂਗੇ ਤੇ ਸਾਢੇ ਚਾਰ ਦੀ ਆਪਣੀ ਬੈਲਟ। ਦਸ ਤੇ ਚਾਰ ਚੌਦਾਂ ਹੋ ਗਿਆ, ਚੌਦਾਂ ਇੰਚ ਹੋ ਗਿਆ। ਸਲਾਈਆਂ 'ਚ ਵੀ ਜਾਊਗਾ, ਨੀਚੇ ਵੀ ਜਾਊਗਾ ਇੱਕ ਇੰਚ ਸਿਲਾਈ 'ਚ। ਤੇ ਜੇ ਤੁਸੀਂ ਦਸ ਇੰਚ ਵੀ ਕੱਟਣਾ ਤਾਂ ਦਸ ਵੀ ਕੱਟ ਸਕਦੇ ਹੋ। ਬਾਹਰ ਬਣਾਈ ਹੈ ਇਹ। ਇਸ ਤਰ੍ਹਾਂ ਜਿਹੜਾ ਕੱਪੜਾ ਦਿਖ ਰਿਹਾ ਸੀ, ਉਹਨੂੰ ਆਪਾਂ ਕਟਿੰਗ ਕਰ ਲੈਣਾ। ਤੇ ਇਧਰਲੀ ਸਾਈਡ ਤੋਂ ਆਪਾਂ ਦੇਖ ਲੈਣਾ ਵੀ ਕੰਨੀਆਂ ਬਿਲਕੁਲ ਇੱਕ ਦੂਜੇ ਦੇ ਬਰਾਬਰ ਨੇ ਕਿ ਅੱਗੇ ਪਿੱਛੇ ਨੇ। ਜੇ ਤੁਹਾਨੂੰ ਲੱਗ ਰਹੀ ਹੈ ਬਰਾਬਰ ਹੈ ਤਾਂ ਤੁਸੀਂ ਕਟਿੰਗ ਕਰ ਦੇਣਾ, ਜੇ ਅੱਗੇ ਪਿੱਛੇ ਤੇ ਇਹਨੂੰ ਕੱਪੜੇ ਨੂੰ ਇਸ ਤਰ੍ਹਾਂ ਖਿਸਕਾ ਲੈਣਾ। ਜਿਹੜੇ ਆਪਾਂ ਮੈਚਿੰਗ ਸੂਟ ਸਿਲਾਈ ਕਰ, ਮਤਲਬ ਕਟਿੰਗ ਕਰ ਰਹੇ ਹਾਂ ਆਪਾਂ, ਇਹ ਮੈਚਿੰਗ ਸੂਟ ਹੈ। ਜਿਹੜੇ ਆਪਾਂ ਆਲ ਓਵਰ ਸੂਟ ਕਟਿੰਗ ਕਰਦੇ ਹਾਂ, ਜਿਹੜੀ ਇੱਥੇ ਥੋੜੀ ਲੀਰ ਲਈ ਹੈ ਨਾ, ਉਹਨੂੰ ਆਪਾਂ ਗਲੇ ਦੇ ਉੱਤੇ ਯੂਜ਼ ਕਰ ਸਕਦੇ ਹਾਂ। ਆਪਾਂ ਜਦੋਂ ਸਲਵਾਰ ਮਤਲਬ ਕੁੜਤੀ ਤਿਆਰ ਕਰਦੇ ਹਾਂ, ਗਲੇ ਤੇ ਯੂਜ਼ ਕਰ ਸਕਦੇ ਹਾਂ। ਇਹ ਹੈਗੇ ਨੇ ਆਪਣੇ ਸਲਵਾਰ ਕਟਿੰਗ ਹੋ ਗਈ, ਇਹ ਆਪਣੇ ਪਾਂਚੇ ਹੋ ਗਏ, ਕੁੰਦੇ ਪਾਂਚੇ, ਤੇ ਆਪਣੀ ਹੋ ਗਈ ਬੈਲਟ। ਆ ਦੇਖੋ, ਹਾਂਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟਸ ਜ਼ਰੂਰ ਕਰਿਆ ਕਰੋ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਧੰਨਵਾਦ ਜੀ।